ਹਾਂ ਵੀ ਦੋਸਤੋ, ਕਹਿੰਦੇ ਰਾਜੇ ਨੇ ਗੋਲੀ ਦੇ ਨਾਲ ਕੀਤਾ ਬਹੁਤ ਵੱਡਾ ਧੋਖਾ। ਤੇ ਸਭ ਤੋਂ ਵੱਡਾ ਧੋਖਾ ਜਿਹੜਾ ਯਾਰੀ ਦੇ ਵਿੱਚ ਦਿੰਦਾ, ਉਹ ਯਾਰ ਨਹੀਂ, ਯਾਰ ਮਾਰ ਗਿਣਿਆ ਜਾਂਦਾ। ਇਦਾਂ ਹੀ ਇੱਕ ਰਾਜੇ ਦੀ ਤੇ ਗੋਲੀ ਦੀ ਬਹੁਤ ਹੀ ਪੱਕੀ ਦੋਸਤੀ ਹੁੰਦੀ ਆ। ਉਹ ਇਕੱਠੇ ਹੀ ਸਕੂਲ ਦੇ ਵਿੱਚ ਪੜ੍ਹੇ ਹੁੰਦੇ ਆ ਤੇ ਇਕੱਠਿਆਂ ਨੇ ਉਹਨਾਂ ਨੇ ਵੱਡੇ ਹੋਏ ਹੁੰਦੇ, ਖੇਡੇ ਹੁੰਦੇ ਆ, ਜਵਾਨੀ ਮਾਣੀ ਹੁੰਦੀ ਆ ਤੇ ਇਕੱਠੇ ਹੀ ਉਹ ਆਪਦਾ ਜਿਹੜਾ ਬਿਜ਼ਨਸ ਸ਼ੁਰੂ ਕਰ ਲੈਂਦੇ ਆ। ਬਿਜ਼ਨਸ ਸ਼ੁਰੂ ਕਰਦੇ ਆ ਪ੍ਰਾਪਰਟੀ ਦਾ। ਬਹੁਤ ਹੀ ਸੋਹਣਾ ਬਿਜ਼ਨਸ ਉਹਨਾਂ ਦਾ ਚੱਲਦਾ ਹੁੰਦਾ ਤੇ ਬਿਜ਼ਨਸ ਦੇ ਵਿੱਚ ਬੜਾ ਹੀ ਮਿਹਨਤ ਕੀਤੀ ਬਿਜ਼ਨਸ ਨੂੰ ਚਲਾਉਣ ਵਾਸਤੇ ਤੇ ਆਖਰ ਨੂੰ ਉਹ ਐਡੇ ਵੱਡੇ ਬਿਜ਼ਨਸਮੈਨ ਬਣ ਗਏ ਕਿ ਉਹਨਾਂ ਦਾ ਦੁਨੀਆ ਦੇ ਉੱਪਰ ਨਾਮ ਚੱਲਣ ਲੱਗ ਗਿਆ ਕਿ ਬਿਜ਼ਨਸਮੈਨ ਹੈਗੇ ਆ ਰਾਜਾ ਤੇ ਗੋਲੀ। ਪਰ ਲਾਲਚ ਕਿਤੇ ਨਾ ਕਿਤੇ ਬੰਦੇ ਦਾ ਬਹੁਤ ਹੀ ਇੱਕ ਵੱਡਾ ਨੁਕਸਾਨ ਕਰਦਾ, ਨੁਕਸਾਨ ਕਰਦਾ ਕਿ ਇੱਕ ਦਿਨ ਕਿਸੇ ਬੰਦੇ ਨੇ ਰਾਜੇ ਤੇ ਗੋਲੀ ਦੇ ਨਾਲ ਡੀਲ ਕਰਨੀ ਹੁੰਦੀ ਆ ਤੇ ਉਹ ਬੰਦੇ ਦੀ ਜਿਹੜੀ ਜਗ੍ਹਾ ਹੁੰਦੀ ਆ, ਉਹ ਇੱਕ ਬਹੁਤ ਹੀ ਪੁਰਾਣੀ ਹਵੇਲੀ ਹੁੰਦੀ ਆ ਤੇ ਉਹਦਾ ਜਿਹੜਾ ਸੌਦਾ ਜਿਹੜਾ ਉਹ ਇਹਨਾਂ ਦੋਨਾਂ ਦੇ ਨਾਲ, ਰਾਜੇ ਤੇ ਗੋਲੀ ਦੇ ਨਾਲ ਕਹਿੰਦਾ ਵੀ ਮੇਰਾ ਸੌਦਾ ਕਰਾਓ ਤੇ ਮੈਂ ਤੁਹਾਨੂੰ 10 ਲੱਖ ਰੁਪਈਆ ਜਿਹੜਾ ਦੇਊਂਗਾ। ਡੀਲਿੰਗ ਪੱਕੀ ਹੋ ਜਾਂਦੀ ਆ। ਉਹ ਜ਼ਮੀਨ ਜਿਹੜੀ ਰਾਜਾ ਤੇ ਗੋਲੀ ਖਰੀਦ ਲੈਂਦੇ ਆ ਤੇ ਉਹਦੀ ਰਜਿਸਟਰੀ ਹੋਣੀ ਹੁੰਦੀ ਆ, ਕਿਉਂਕਿ ਰਜਿਸਟਰੀ ਤਾਂ ਦੋਨਾਂ ਦੇ ਨਾਂ ਹੀ ਹੋਣੀ ਹੁੰਦੀ ਆ, ਗੋਲੀ ਦੇ ਤੇ ਰਾਜੇ ਦੇ। ਪਰ ਗੋਲੀ ਦੇ ਮਨ ਵਿੱਚ ਇੱਕ ਬਹੁਤ ਹੀ ਵੱਡਾ ਵਹਿਮ ਪਲ ਜਾਂਦਾ ਤੇ ਉਹਦੀ ਸ਼ਰਾਰਤ ਉਹਦੇ ਦਿਮਾਗ ਦੇ ਵਿੱਚ ਆ ਜਾਂਦੀ ਆ। ਉਹ ਚਾਹੁੰਦਾ ਹੈ ਕਿ ਮੈਂ ਜਿਹੜਾ ਏ, ਰਾਜਾ ਥੋੜ੍ਹਾ ਜਿਹਾ ਬਹੁਤ ਹੀ ਸੂਝਵਾਨ ਸੀ ਤੇ ਗੋਲੀ ਥੋੜ੍ਹਾ ਜਿਹਾ ਚਲਾਕ ਸੀ। ਉਹ ਆਂਹਦਾ ਕਿ ਮੈਂ ਵੀ ਇਹ ਜਿਹੜੀ ਆ ਪੁਰਾਣੀ ਹਵੇਲੀ, ਉਹ ਤੇ ਉਹਦੀ ਅੱਖ ਆ ਜਾਂਦੀ ਗੋਲੀ ਦੀ। ਪਰ ਜਦੋਂ ਉਹ ਰਜਿਸਟਰੀ ਕਰਾਉਣ ਦੇ ਕਾਗਜ਼ ਭਰਨ ਲੱਗਦੇ ਸਾਰੇ, ਤੇ ਉਹ ਫਿਰ ਜਿਹੜਾ ਜਿਹਨੇ ਉਹ ਆਪਦੀ ਹਵੇਲੀ ਵੇਚੀ ਹੁੰਦੀ ਆ, ਉਹ ਆਂਹਦਾ ਵੀ ਰਜਿਸਟਰੀ ਕੌਣ ਕਰਾਊਗਾ? ਤੇ ਉਹ ਰਾਜਾ ਕਹਿੰਦਾ ਹੈ ਕਿ ਰਜਿਸਟਰੀ ਆ ਜਿਹੜੀ ਇਹ ਸਾਡੇ ਨਾਂ ਹੀ ਹੋਊਗੀ, ਦੋਨਾਂ ਦੇ ਨਾਂ, ਕਿਉਂਕਿ ਅਸੀਂ ਤੈਨੂੰ ਪੈਸੇ ਦੇਣੇ ਆ, ਇਕੱਠਿਆਂ ਨਹੀਂ, ਤੇ ਸਾਡੇ ਨਾਲ ਹੀ ਦੋਨਾਂ ਦੇ ਨਾਂ ਜਿਹੜੀ ਆ ਰਜਿਸਟਰੀ ਤੈਨੂੰ ਕਰਾਉਣੀ ਪੈਣੀ ਆ। ਪਰ ਇੱਕ ਇੱਥੇ ਬਹੁਤ ਵੱਡਾ ਧੋਖਾ, ਜਦੋਂ ਉਹਦੀ ਰਜਿਸਟਰੀ ਉਹਦੇ ਨਾਂ ਹੋਣ ਲੱਗਦੀ ਆ ਤੇ ਰਾਜਾ ਕਹਿੰਦਾ ਕਿ ਰਜਿਸਟਰੀ ਜਿਹੜੀ ਆ ਉਹ ਸਾਰੀ ਕਾਗਜ਼ੀ ਕਾਰਵਾਈ ਆ ਜਿਹੜੀ ਤੇ ਉਹ ਮੈਂ ਕਰ ਲੈਨਾ। ਪਰ ਗੋਲੀ ਕਹਿੰਦਾ ਕਿ ਤੁਸੀਂ ਪੇਪਰਾਂ ਦੇ ਉੱਪਰ ਸਾਈਨ ਕਰ ਜਾਓ, ਬਾਕੀ ਸਾਰਾ ਕੰਮ ਮੈਂ ਦੇਖ ਲੂੰ। ਪਰ ਰਾਜਾ ਉਹ ਸਾਰੇ ਪੇਪਰਾਂ ਤੇ ਸਾਈਨ ਕਰ ਦਿੰਦਾ ਹੈ ਤੇ ਇਕੱਠੇ ਸਾਈਨ ਹੋ ਜਾਂਦੇ ਆ ਤੇ ਰਾਜਾ ਉੱਥੋਂ ਚਲਿਆ ਜਾਂਦਾ, ਜਿਹੜਾ ਦੋਸਤ ਹੁੰਦਾ। ਪਰ ਗੋਲੀ ਉਹ ਕਾਗਜ਼ੀ ਕਾਰਵਾਈ ਕਰਨ ਦੇ ਵਿੱਚ ਲੱਗ ਜਾਂਦਾ, ਪਰ ਗੋਲੀ ਸਾਰੀ ਹੀ ਜਿਹੜੀ ਉਹ ਪੁਰਾਣੀ ਹਵੇਲੀ ਹੁੰਦੀ ਆ, ਰਜਿਸਟਰੀ ਉਹ ਆਪਦੇ ਨਾਂ ਕਰਵਾ ਲੈਂਦਾ ਜਾਣ ਤੋਂ ਬਾਅਦ।
ਪਰ ਰਾਜੇ ਨੂੰ ਇਸ ਚੀਜ਼ ਦੀ ਥੋੜ੍ਹਾ ਥੋੜ੍ਹਾ ਖਸਤਾ ਆਉਂਦਾ ਕਿ ਹੋ ਸਕਦਾ ਇਹ ਕੋਈ ਮੈਥੋਂ ਲੁਕੋ ਰਿਹਾ ਹੈ, ਕੋਈ ਗੱਲ ਲੁਕੋ ਰਿਹਾ ਕਿ ਜਿਹੜੀ ਮੈਨੂੰ ਦੱਸ ਨਹੀਂ ਰਿਹਾ। ਮਨ 'ਚ ਤਾਂ ਉਹਦੇ ਆ ਜਾਂਦਾ, ਪਰ ਉਹ ਪਤਾ ਕਿਵੇਂ ਕਰੇ? ਪਰ ਕਹਿੰਦੇ ਆ ਨਾ, ਜਿਹੜੀ ਦਾਰੂ ਆ, ਇਹ ਬਹੁਤ ਹੀ ਭੈੜੀ ਚੀਜ਼ ਆ। ਜਦੋਂ ਬੰਦਾ ਦਾਰੂ ਪੀਂਦਾ ਤੇ ਹਮੇਸ਼ਾ ਹੀ ਸੱਚ ਬੋਲਦਾ। ਤੁਸੀਂ ਦੇਖਿਆ ਹੋਣਾ, ਕਈ ਵਾਰ ਦੋਸਤ ਬੈਠੇ ਹੋਣਗੇ, ਮਿੱਤਰ ਬੈਠੇ ਹੋਣਗੇ, ਜਿਹੜੀ ਕਦੇ ਗੱਲ ਬੰਦੇ ਨੇ ਅੱਜ ਤੱਕ ਕਿਸੇ ਦੇ ਕੋਲੇ ਨਹੀਂ ਕੀਤੀ ਹੋਊ, ਪਰ ਜਦੋਂ ਬੰਦਾ ਦਾਰੂ ਪੀ ਲੂਗਾ, ਉਹ ਹਮੇਸ਼ਾ ਸੱਚ ਬੋਲੂਗਾ ਤੇ ਵੱਡੀਆਂ ਵੱਡੀਆਂ ਗੱਲਾਂ ਵੀ ਜਿਹੜੀਆਂ ਉਹ ਬਾਹਰ ਆ ਜਾਂਦੀਆਂ। ਰਾਜੇ ਨੇ, ਇੱਕ ਉਹਦਾ ਦੋਸਤ ਹੋਰ ਸੀ, ਦੋਸਤ ਸੀ, ਗੋਲੀ ਦਾ ਵੀ ਦੋਸਤ ਸੀ ਉਹ ਬੰਦਾ। ਰਾਜਾ ਉਹਨੂੰ ਕਹਿੰਦਾ ਕਿ ਮੈਨੂੰ ਕੋਈ ਸ਼ੱਕ ਲੱਗਦਾ ਇਹ ਤੇ, ਪਰ ਮੈਨੂੰ ਅੰਦਰ ਨਹੀਂ ਮੰਨਦਾ, ਪਰ ਮੈਂ ਕੀ ਕਰਾਂ ਕਿ ਮੇਰਾ ਦਿਮਾਗ ਹੈ ਜਿਹੜਾ ਉਹ ਮੰਨ ਰਿਹਾ ਕਿ ਕੋਈ ਪ੍ਰੋਬਲਮ ਆ। ਉਹ ਆਪਦੇ ਦੋਸਤ ਨੂੰ ਭੇਜਦਾ ਕਿ ਅੱਜ ਤੁਸੀਂ, ਮੈਂ ਪਾਰਟੀ ਰੱਖੀ ਆ, ਤੁਸੀਂ ਉੱਥੇ ਦੋਨਾਂ ਨੇ ਆਉਣਾ। ਗੋਲੀ ਵੀ ਉੱਥੇ ਆ ਗਿਆ ਤੇ ਰਾਜਾ ਵੀ ਉੱਥੇ ਆ ਗਿਆ, ਤੀਜਾ ਦੋਸਤ ਵੀ ਆ ਗਿਆ। ਉੱਥੇ ਬੈਠੇ ਆ, ਇਕੱਠੇ ਖਾਈ ਪੀ ਜਾਂਦੇ ਆ, ਦਾਰੂ ਪੀ ਜਾਂਦੇ ਆ, ਹੋਰ ਗੱਲਾਂ ਬਾਤਾਂ ਕਰੀ ਜਾਂਦੇ ਆ। ਪਰ ਜਦੋਂ ਗੋਲੀ ਦੇ ਅੰਦਰ ਪੰਜ ਸੱਤ ਪੈਗ ਚਲੇ ਜਾਂਦੇ ਦਾਰੂ ਦੇ, ਪਰ ਉਹ ਫਿਰ ਆਪਦੀ ਹੌਲੀ ਹੌਲੀ ਜਿਹੜੀ ਆ ਅੰਦਰਲੀ ਗੱਲ ਬਾਹਰ ਨਿਕਲਣੀ ਸ਼ੁਰੂ ਹੋ ਜਾਂਦੀ ਆ। ਤੇ ਜਦੋਂ ਰਾਜੇ ਨੂੰ ਪਤਾ ਲੱਗਦਾ ਕਿ ਇਹ ਹੁਣ ਥੋੜ੍ਹਾ ਜਿਹਾ ਕੁਛ ਬੋਲੂਗਾ ਵੀ ਇਹ ਮੇਰੇ ਕਰਕੇ ਚੁੱਪ ਆ, ਤੇ ਰਾਜਾ ਉੱਥੋਂ ਉੱਠ ਕੇ ਚਲਿਆ ਜਾਂਦਾ, ਦਾਰੂ ਪੀਂਦਿਆਂ ਦੇ ਵਿੱਚੋਂ ਉੱਠ ਕੇ ਚਲਿਆ ਜਾਂਦਾ। ਜਦੋਂ ਚਲਿਆ ਜਾਂਦਾ, ਪਰ ਉਹਦੇ ਭਾਰੀ ਉਹ ਉੱਥੋਂ ਚਲਿਆ ਜਾਂਦਾ ਤੇ ਪਰ ਰਾਜਾ ਉੱਥੋਂ ਉੱਠ ਕੇ ਬਾਰ ਦੇ ਦਰਵਾਜ਼ੇ ਦੇ ਬਾਹਰਲੇ ਪਾਸੇ ਖੜ੍ਹ ਜਾਂਦਾ। ਪਰ ਜਿਹੜਾ ਉਹ ਤੀਜਾ ਦੋਸਤ ਹੁੰਦਾ, ਉਹਨੂੰ ਉਹ ਪਹਿਲਾਂ ਹੀ ਦੱਸ ਚੁੱਕਿਆ ਹੁੰਦਾ ਕਿ ਮੈਨੂੰ ਕੋਈ ਪ੍ਰੋਬਲਮ ਲੱਗਦੀ ਹੈ। ਪਰ ਗੋਲੀ ਆਪਣੇ ਆਪ ਹੀ ਉਹਦੇ ਅੱਗੇ ਗੱਲ ਰੱਖ ਦਿੰਦਾ ਕਿ ਮੈਂ ਇੱਕ ਬਹੁਤ ਹੀ ਵੱਡੀ ਡੀਲ ਕੀਤੀ ਆ 10 ਲੱਖ ਰੁਪਈਏ ਦੀ, ਤੇ ਜਿਹਦੇ ਵਿੱਚ ਇੱਕ ਪੁਰਾਣੀ ਹਵੇਲੀ ਵੇਚ ਲਈ ਆ, ਤੇ ਉਹਦੀ ਰਜਿਸਟਰੀ ਮੈਂ ਐਂ ਕਰਕੇ, ਐਂ ਸਾਈਨ ਕਰਕੇ ਆਪਦੇ ਨਾਮ ਜਿਹੜੀ ਉਹ ਕਰ ਲਈ। ਤੁਸੀਂ ਦੇਖੋ, ਇੱਕ ਦੋਸਤ ਦੋਸਤ ਦੇ ਨਾਲ ਜਦੋਂ ਐਡੀ ਕੋਈ ਘਟਨਾ ਕਰਦਾ ਹੈ ਤੇ ਫਿਰ ਦਿਲ ਤਾਂ ਟੁੱਟਦਾ ਹੀ ਹੈ। ਪਰ ਜਦੋਂ ਬਾਹਰ ਖੜ੍ਹੇ ਨੂੰ ਰਾਜੇ ਨੂੰ ਇਹ ਗੱਲ ਸੁਣੀ ਤੇ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨੇ ਸੋਚਿਆ ਵੀ ਕਦੇ ਨਹੀਂ ਸੀ ਕਿ ਇੱਕ ਬਹੁਤ ਹੀ ਜਿਹੜੇ ਦੋਸਤ ਪੱਕਾ ਸੀ, ਉਹਨੂੰ ਆਪਣਾ ਬਣਾ ਕੇ ਮੈਂ ਆਪਦੇ ਘਰੇ ਬਿਠਾ ਕੇ ਰੋਟੀ ਖਵਾਉਂਦਾ ਰਿਹਾ, ਆਪਣੇ ਨਾਲ, ਆਪਣੇ ਹਰ ਇੱਕ ਚੰਗੇ ਮਾੜੇ ਕੰਮ ਦੇ ਵਿੱਚ ਨਾਲ ਰੱਖਿਆ। ਮੈਂ ਇਹਦਾ ਇੰਨਾ ਸਾਥ ਦਿੱਤਾ, ਮੈਂ ਜੋ ਪੈਸੇ ਮੰਗੇ, ਜੋ ਇਹ ਮੈਨੂੰ ਕੰਮ ਕਹਿੰਦਾ ਸੀ, ਜੋ ਮੈਥੋਂ ਹੋਇਆ ਮੈਂ ਇਹਦਾ ਕੀਤਾ, ਪਰ ਮੇਰੇ ਨਾਲ ਇਹਨੇ ਐਡਾ ਵੱਡਾ ਧੋਖਾ ਕੀਤਾ। ਉਹ ਤੋਂ ਇਹ ਗੱਲ ਜਰ ਨਹੀਂ ਹੋਈ, ਝੱਲ ਨਹੀਂ ਹੋਈ। ਉਹਨੇ ਇਹ ਗੱਲ ਥਾਣੇ ਦੇ ਵਿੱਚ ਰਿਪੋਰਟ ਕਰ ਦਿੱਤੀ।
ਰਿਪੋਰਟ ਕਰ ਦਿੱਤੀ, ਉਹਦਾ ਕੇਸ ਚੱਲ ਪਿਆ। ਪਰ ਜਦੋਂ ਉਹਨੂੰ ਰਾਜੇ ਨੂੰ ਇਹ ਪਤਾ ਚੱਲ ਗਿਆ ਕਿ ਇਹਨੇ ਮੇਰੇ ਨਾਲ ਐਂ ਕੀਤੀ ਆ, ਰਾਜੇ ਨੇ ਇੱਕ ਆਪਣੀ ਕੰਪਨੀ ਅਲੱਗ ਤੋਂ ਸ਼ੁਰੂ ਕਰ ਲਈ। ਜਦੋਂ ਉਹਦੀ ਰਿਪੋਰਟ ਗੋਲੀ ਦੀ ਕੀਤੀ ਥਾਣੇ ਦੇ ਵਿੱਚ, ਤੇ ਉਹ ਚੱਕਰ ਕੱਟਦਾ ਰਿਹਾ ਕਚਹਿਰੀਆਂ ਦੇ, ਥਾਣਿਆਂ ਦੇ, ਤੇ ਰਾਜਾ ਆਪਣਾ ਹੌਲੀ ਹੌਲੀ ਇੱਕ ਕੰਪਨੀ ਜਿਹੜੀ ਉਹਨੇ ਖੋਲ੍ਹੀ ਸੀ, ਉਹ ਉਸ ਵੱਲ ਨੂੰ ਚੱਲ ਪਿਆ ਤੇ ਉਹ ਹੌਲੀ ਹੌਲੀ ਜਿਹੜੀ ਕੰਪਨੀ ਉੱਚੀ ਹੋਣ ਲੱਗ ਗਈ। ਤੇ ਗੋਲੀ ਨੇ ਜਿਹੜੇ ਪ੍ਰੋਜੈਕਟ ਲਏ ਸੀ, ਐ ਉਹਨੇ ਨਾਲ ਠੱਗੀ ਮਾਰੀ ਸੀ, ਉਹ ਸਾਰੇ ਵਿਕਣੇ ਸ਼ੁਰੂ ਹੋ ਗਏ। ਉਹਦੇ ਕਚਹਿਰੀਆਂ ਦੇ ਵਿੱਚ ਗੇੜੇ ਨਿਕਲਣ ਲੱਗ ਗਏ, ਥਾਣਿਆਂ ਦੇ ਵਿੱਚ, ਇੱਧਰ ਉੱਧਰ ਪੈਸਾ ਉਹਦਾ ਬਰਬਾਦ ਹੋਣ ਲੱਗ ਗਿਆ, ਉਹ ਡਾਊਨ ਆਉਣ ਲੱਗ ਗਿਆ ਤੇ ਰਾਜਾ ਹੌਲੀ ਹੌਲੀ ਆਪਦੀ ਮਿਹਨਤ ਦੀ ਕਮਾਈ ਕਰਕੇ ਹੋਰ ਉੱਪਰ ਜਾਣ ਲੱਗ ਗਿਆ। ਆਖਰ ਨੂੰ ਉਹਨੂੰ ਇੱਕ ਦਿਨ ਉਹ ਇਸ ਕਚਹਿਰੀ ਦੇ, ਉਸੇ ਕਚਹਿਰੀ ਦੇ ਵਿੱਚ ਮਿਲਿਆ ਜਿੱਥੇ ਉਹਨੇ ਉਹ ਰਜਿਸਟਰੀ ਆਪਦੇ ਨਾਂ ਕਰਾਈ ਸੀ। ਜਦੋਂ ਪਤਾ ਲੱਗਿਆ ਕਿ ਰਾਜਾ ਵੀ ਇੱਥੇ ਆਇਆ ਹੋਇਆ ਤੇ ਉਹ ਵੀ ਉੱਥੇ ਆਪਦੀ ਤਰੀਕ ਤੇ ਗਿਆ ਸੀ, ਉਹਦੀ ਵੇਟ ਕਰਨ ਵਾਸਤੇ ਗੋਲੀ ਉੱਥੇ ਖੜ੍ਹ ਗਿਆ। ਜਦੋਂ ਰਾਜਾ ਆਇਆ, ਰਾਜੇ ਦੇ ਚਾਰ ਗਨਮੈਨ ਇੱਧਰ, ਚਾਰ ਇੱਧਰ, ਤੇ ਹੱਥ ਦੇ ਵਿੱਚ ਬਹੁਤ ਹੀ ਵੱਡਾ ਟੈਚੀ, ਜਿਹੜਾ ਉਹਦੇ ਇੱਕ ਨਾਲ ਹੋਰ ਬੰਦਾ ਤੁਰਿਆ ਜਾਂਦਾ ਸੀ, ਕਿਉਂਕਿ ਰਾਜਾ ਇੰਨੀ ਤਰੱਕੀ ਕਰ ਗਿਆ ਸੀ। ਪਰ ਉਹਦੇ ਪੈਰਾਂ 'ਚ ਡਿੱਗ ਪਿਆ ਗੋਲੀ ਕਿ ਕਹਿੰਦਾ, ਦੋਸਤ, ਮੈਥੋਂ ਜ਼ਿੰਦਗੀ ਦੀ ਸਭ ਤੋਂ ਵੱਡੀ ਭੁੱਲ ਹੋਈ ਆ। ਜੇ ਤੂੰ ਮੈਨੂੰ ਸ਼ਰੇ ਬਾਜ਼ਾਰ ਦੇ ਵਿੱਚ ਮੇਰੇ ਜੁੱਤੀਆਂ ਮਾਰੇਗਾ, ਮੈਨੂੰ ਕੋਈ ਦੁੱਖ ਨਹੀਂ ਹੋਊਗਾ। ਵੀ ਮੈਨੂੰ ਜੋ ਮਰਜ਼ੀ ਸਜ਼ਾ ਦੇ ਦੇ, ਮੈਨੂੰ ਮਨਜ਼ੂਰ ਆ। ਮੈਨੂੰ ਸ਼ਰੇਆਮ ਬਾਜ਼ਾਰ ਦੇ ਵਿੱਚ ਭਾਵੇਂ ਦੀ ਤੂੰ ਮੂੰਹ ਕਾਲਾ ਕਰਕੇ ਜੁੱਤੀਆਂ ਦਾ ਹਾਰ ਪਾ ਕੇ ਗੇੜਾ ਕਢਾ ਦੇ, ਪਰ ਮੈਨੂੰ ਮਾਫ਼ ਕਰ ਦੇ। ਪਰ ਰਾਜਾ ਉਹ ਆਂਹਦਾ ਵੀ ਯਾਰੀ ਦੋਸਤੀ ਦੇ ਵਿੱਚ ਇਹ ਨਹੀਂ ਚੱਲਦਾ ਹੈਗਾ। ਚਲੋ, ਉੱਥੋਂ ਉਸ ਨੂੰ, ਗੋਲੀ ਨੂੰ ਜੇਲ੍ਹ ਹੋ ਜਾਂਦੀ ਆ ਤੇ ਉਹਨੂੰ ਪੁਲਿਸ ਉੱਥੋਂ ਲੈ ਜਾਂਦੀ ਆ। ਪਰ ਰਾਜਾ ਜਿਹੜਾ ਹੁੰਦਾ, ਉਹ ਦਿਲ ਦਾ ਬੜਾ ਹੀ ਸਾਫ਼ ਹੁੰਦਾ ਬੰਦਾ, ਬਹੁਤ ਹੀ ਉੱਚੇ ਵਿਚਾਰਾਂ ਵਾਲਾ। ਪਰ ਫਿਰ ਵੀ ਉਹ ਜਿਹੜੀ ਆਪਦੀ ਪਹਿਲਾਂ ਕੀਤੀ ਹੋਈ ਕਮਾਈ ਇਕੱਠਿਆਂ ਨੇ ਡੀਲਿੰਗਾਂ ਕੀਤੀਆਂ ਹੋਈਆਂ, ਉਹਦਾ ਜਿਹੜਾ ਅੱਧਾ ਹਿੱਸਾ ਸੀ, ਉਹ ਉਸ ਗੋਲੀ ਦੇ ਘਰ ਦੇ ਜਿਹੜੇ ਬੱਚੇ ਸੀ, ਦੋ ਕੁੜੀਆਂ ਤੇ ਇੱਕ ਲੜਕਾ ਤੇ ਉਹਦੇ ਘਰ ਦੀ, ਉਹਨੂੰ ਦੇ ਕੇ, ਉਹਨੂੰ ਆਪਦਾ ਹਿੱਸਾ ਦੇ ਕੇ ਉੱਥੋਂ ਉਹਨੇ ਕਿਹਾ ਕਿ ਮੇਰੇ ਯਾਰ ਤਾਂ ਜਿਹੜਾ ਮੇਰੇ ਨਾਲ ਕਰ ਗਿਆ, ਕੋਈ ਚੱਕਰ ਨਹੀਂ, ਪਰ ਇਹਦੇ ਵਿੱਚ ਤੁਹਾਡਾ ਕੋਈ ਕਸੂਰ ਨਹੀਂ ਹੈਗਾ। ਉਹਨੇ ਆਪਦਾ ਫਿਰ ਵੀ ਅੱਧਾ ਹਿੱਸਾ ਉਹਨਾਂ ਦੇ ਬੱਚਿਆਂ ਦੇ ਨਾਮ ਤੇ ਉਹਦੇ ਘਰ ਵਾਲੀ ਦੇ ਨਾਮ ਕਰ ਦਿੱਤਾ ਸੀ। ਦੋਸਤੋ, ਗੱਲ ਕੀ ਹੁੰਦੀ ਆ? ਗੱਲ ਹੁੰਦੀ ਆ, ਕਹਿੰਦੇ ਆ ਸੱਚ ਸਿਆਣੇ, ਮਾੜੇ ਯਾਰ ਨਾਲੋਂ ਦੁਸ਼ਮਣ ਚੰਗਾ। ਮਾੜਾ ਯਾਰ ਹੋਊਗਾ ਨਾ, ਉਹ ਤੁਹਾਡੀਆਂ ਘਰੇ ਆਣ ਕੇ, ਤੁਹਾਡੇ ਘਰੇ ਰਹਿ ਕੇ, ਤੁਹਾਡੇ ਤੋਂ ਰੋਟੀ ਪਾਣੀ ਖਾ ਕੇ, ਤੁਹਾਨੂੰ ਪਤਾ ਨਹੀਂ ਲੱਗਣਾ ਤੁਹਾਡੀਆਂ ਉਹਨੇ ਜੜ੍ਹਾਂ ਕਦੋਂ ਵੱਢਤੀਆਂ। ਪਰ ਜਿਹੜਾ ਦੁਸ਼ਮਣ ਹੋਊਗਾ, ਕਦੇ ਵੀ ਉਹ ਤੁਹਾਨੂੰ ਅੱਗੋਂ ਹੀ ਟੱਕਰੂਗਾ ਤੇ ਤੁਹਾਨੂੰ ਉਹ ਤੋਂ ਪੂਰਾ ਪੂਰਾ ਡਰ ਹੁੰਦਾ ਕਿ ਇਹ ਦੁਸ਼ਮਣ ਆ ਮੇਰਾ, ਇਹ ਮੇਰੇ ਤੇ ਕਦੇ ਵੀ ਹਮਲਾ ਕਰੂਗਾ ਜਾਂ ਕਰਤਾ ਏ, ਤੇ ਉਹ ਤੇ ਤੁਸੀਂ ਹਮੇਸ਼ਾ ਨਿਗਾਹ ਰੱਖਦੇ ਹੋ।
ਉਹ ਤੇ ਤੁਸੀਂ ਚੁਕੰਨੇ ਰਹਿੰਦੇ ਹੋ, ਉਹ ਤੇ ਤੁਸੀਂ ਅੱਖ ਰੱਖਦੇ ਹੋ ਕਿ ਮੇਰੇ ਤੇ ਕਦੇ ਵੀ ਹਮਲਾ ਕਰ ਸਕਦਾ। ਪਰ ਮਾੜਾ ਯਾਰ ਜਦੋਂ ਤੁਹਾਡੇ ਤੇ ਹਮਲਾ ਕਰਦਾ, ਤੁਹਾਡੀਆਂ ਜੜ੍ਹਾਂ ਵੱਢਦਾ, ਤੁਹਾਡੇ ਪੱਲਿਓਂ ਖਾ ਕੇ ਤੁਹਾਡਾ ਨੁਕਸਾਨ ਕਰਦਾ, ਤੁਹਾਨੂੰ ਇਹਦਾ ਨਤੀਜਾ ਬਾਅਦ ਚ ਮਿਲਦਾ। ਇਸ ਕਰਕੇ ਮਾੜੇ ਦੋਸਤਾਂ ਤੋਂ ਬਚ ਕੇ ਰਹੋ ਤੇ ਦੋਸਤ ਉਹ ਬਣਾਓ ਕਿ ਜਿਹੜਾ ਹਮੇਸ਼ਾ ਦੁਸ਼ਮਣ ਚੰਗਾ। ਮਾੜਾ ਯਾਰ ਹੋਊਗਾ ਨਾ, ਉਹ ਤੁਹਾਡੀਆਂ ਘਰੇ ਆਣ ਕੇ, ਤੁਹਾਡੇ ਘਰੇ ਰਹਿ ਕੇ, ਤੁਹਾਡੇ ਤੋਂ ਰੋਟੀ ਪਾਣੀ ਖਾ ਕੇ, ਤੁਹਾਨੂੰ ਪਤਾ ਨਹੀਂ ਲੱਗਣਾ ਤੁਹਾਡੀਆਂ ਉਹਨੇ ਜੜ੍ਹਾਂ ਕਦੋਂ ਵੱਢਤੀਆਂ। ਪਰ ਜਿਹੜਾ ਦੁਸ਼ਮਣ ਹੋਊਗਾ, ਕਦੇ ਵੀ ਉਹ ਤੁਹਾਨੂੰ ਅੱਗੋਂ ਹੀ ਟੱਕਰੂਗਾ ਤੇ ਤੁਹਾਨੂੰ ਉਹ ਤੋਂ ਪੂਰਾ ਪੂਰਾ ਡਰ ਹੁੰਦਾ ਕਿ ਇਹ ਦੁਸ਼ਮਣ ਆ ਮੇਰਾ, ਇਹ ਮੇਰੇ ਤੇ ਕਦੇ ਵੀ ਹਮਲਾ ਕਰੂਗਾ ਜਾਂ ਕਰਤਾ ਏ, ਤੇ ਉਹ ਤੇ ਤੁਸੀਂ ਹਮੇਸ਼ਾ ਨਿਗਾਹ ਰੱਖਦੇ ਹੋ, ਉਹ ਤੇ ਤੁਸੀਂ ਚੁਕੰਨੇ ਰਹਿੰਦੇ ਹੋ, ਉਹ ਤੇ ਤੁਸੀਂ ਅੱਖ ਰੱਖਦੇ ਹੋ ਕਿ ਮੇਰੇ ਤੇ ਕਦੇ ਵੀ ਹਮਲਾ ਕਰ ਸਕਦਾ। ਪਰ ਮਾੜਾ ਯਾਰ ਜਦੋਂ ਤੁਹਾਡੇ ਤੇ ਹਮਲਾ ਕਰਦਾ, ਤੁਹਾਡੀਆਂ ਜੜ੍ਹਾਂ ਵੱਢਦਾ, ਤੁਹਾਡੇ ਪੱਲਿਓਂ ਖਾ ਕੇ ਤੁਹਾਡਾ ਨੁਕਸਾਨ ਕਰਦਾ, ਤੁਹਾਨੂੰ ਇਹਦਾ ਨਤੀਜਾ ਬਾਅਦ ਚ ਮਿਲਦਾ। ਇਸ ਕਰਕੇ ਮਾੜੇ ਦੋਸਤਾਂ ਤੋਂ ਬਚ ਕੇ ਰਹੋ ਤੇ ਦੋਸਤ ਉਹ ਬਣਾਓ ਕਿ ਜਿਹੜਾ ਹਮੇਸ਼ਾ ਤੁਹਾਡੇ ਨਾਲ ਖੜ੍ਹੇ। ਧੰਨਵਾਦ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ।